ਹੁਣ ਜਦੋਂ ਤੁਹਾਨੂੰ ਇਮੋਸ਼ਨਲੀ ਤੁਹਾਡੇ ਅੰਦਰ ਡਿਸਰੈਗੂਲੇਸ਼ਨ ਆ ਗਈ ਆ ਜਾਂ ਗੁੱਸੇ 'ਚ ਆ ਜਾਂ ਤੁਸੀਂ ਖਤਰੇ 'ਚ ਆ, ਮਾਨਸਿਕ ਤੌਰ ਤੇ ਖਤਰੇ 'ਚ ਆ, ਤੁਹਾਡੇ ਬੱਚੇ ਨੇ ਚੀਜ਼ ਸੈਂਸ ਕਰ ਲਈ। 1.5 ਸਾਲ ਦਾ ਬੱਚਾ, ਬਹੁਤ ਛੋਟਾ ਬੱਚਾ ਵੀ ਸੈਂਸ ਕਰ ਲੈਂਦਾ, ਰਾਈਟ? ਪਰ ਉਹ ਕਰ ਕੁਛ ਨਹੀਂ ਸਕਦਾ ਹੁੰਦਾ ਇਸ ਟਾਈਮ ਤੇ। 6 ਮਹੀਨੇ ਦੇ ਬੱਚੇ ਦੇ ਕੋਲੇ ਤੁਸੀਂ ਮਾਂ-ਬਾਪ ਲੜ ਰਹੇ ਆ, ਉਹ ਤੁਹਾਡੀ ਜਿਹੜੀ ਅਨਸੇਫਟੀ ਆ, ਤੁਹਾਡੀ ਲੜਾਈ ਆ, ਐਕਚੁਅਲੀ ਉਹਦੀ ਬਾਡੀ ਨੂੰ ਡਰਾ ਰਹੀ ਹੁੰਦੀ ਪਏ ਨੂੰ ਹੀ। ਉਹ ਸੁੱਤਾ ਪਿਆ ਵੀ ਡਰ ਰਿਹਾ ਹੁੰਦਾ ਗਾ, ਪਰ ਉਸ ਟਾਈਮ ਤੇ ਉਹ ਹੈਲਪਲੈਸ ਹੁੰਦਾ, ਉਹ ਕੁਛ ਕਰ ਨਹੀਂ ਸਕਦਾ ਹੁੰਦਾ, ਰਾਈਟ? ਸੋ ਜਿਵੇਂ ਜਿਵੇਂ ਬੱਚਾ 2-3 ਸਾਲ ਦਾ ਹੁੰਦਾ ਵਾ, ਉਹਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਵੀ ਜਦੋਂ ਇਹ ਖਤਰੇ 'ਚ ਆਇਆ, ਮੈਨੂੰ ਭੱਜ ਕੇ ਜਾਣਾ ਪੈਣਾ।
ਓਹੋ, such a sad situation.
I know. And ਇਹ ਸਾਡੇ ਸਾਰਿਆਂ ਨਾਲ ਹੋਈ ਵੀ ਆ।
Such a sad situation.
I remember doing that to my mom. Like, I remember ਕਿ ਜਦੋਂ ਤੁਹਾਡਾ ਮਾਂ-ਬਾਪ ਇੱਕ ਸੈਡ ਸਿਚੁਏਸ਼ਨ 'ਚ ਸੀ, ਤੰਗ 'ਚ ਸੀ, ਮਾਨਸਿਕ ਤੌਰ ਤੇ ਸੀ, ਤੁਸੀਂ ਭੱਜੇ ਭੱਜੇ, ਤੁਹਾਡੀ ਉਮਰ ਵੀ ਓਨੀ ਨਹੀਂ ਸੀ, 3-4 ਸਾਲਾਂ ਦੀ ਤੁਹਾਡੀ ਉਮਰ ਵੀ ਨਹੀਂ ਸੀ ਆਪਦੇ ਮਾਂ-ਬਾਪ ਨੂੰ ਕੰਸੋਲ ਕਰਨ ਵਾਸਤੇ, ਪਰ ਤੁਸੀਂ ਕੋਸ਼ਿਸ਼ ਕਰਦੇ ਸੀ।